Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਇੱਕ ਸ਼ਰਧਾਵਾਨ ਸਿੱਖ ਦੀ ਆਪਾਂ ਗੱਲ ਕਰਾਂਗੇ, ਜਿਸ ਵੀਰ ਨੇ ਦਰਬਾਰ ਸਾਹਿਬ 31 ਕਰੋੜ ਦਾ ਲੈਂਪ ਭੇਟਾ ਕੀਤਾ ਹੈ। ਇਸ ਦੀ ਇੱਛਾ ਲਈ ਸਾਰਾ ਕੁਝ ਵੇਚ ਦਿੱਤਾ। ਮਹਾਦਾਨ ਜਿਹੜਾ ਉਸਨੇ ਕੀਤਾ ਹੈ ਤੇ ਮਹਾ ਭੇਟਾ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਇਹ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਸੇਵਾ ਲਈ ਧਨ ਦੌਲਤ ਕੁਝ ਵੀ ਨਹੀਂ ਹੈ, ਸਭ ਕੁਝ ਇਹ ਮਿੱਟੀ ਹੈ ਗੁਰੂ ਅੱਗੇ। ਪਿਆਰਿਓ, ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਵੀ ਸਾਡਾ ਕੋਹੇ ਨੂਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਸੋਨੇ ਦਾ ਇੰਗਲੈਂਡ ਦੇ ਵਿੱਚ ਮੌਜੂਦ ਹੈ, ਕੋਹੇ ਨੂਰ ਸਾਡਾ ਮੌਜੂਦ ਹੈ। ਤੇ ਪਿਆਰਿਓ, ਉਸ ਨੂੰ ਦੇਖਣ ਦੇ ਵੀ 16 ਪਾਉਂਡ ਲਏ ਜਾਂਦੇ ਨੇ। ਹੋਰਾਂ ਤੋਂ ਲੈਣ ਕੋਈ ਗੱਲ ਨਹੀਂ, ਪਰ ਸਾਡੇ ਪੰਜਾਬੀਆਂ ਤੋਂ, ਜਿਨ੍ਹਾਂ ਦੀ ਉਹ ਚੀਜ਼ ਹੈ, ਉਹਨਾਂ ਨੂੰ ਇਹ ਵਿਖਾਉਣ ਲਈ ਉਹਨਾਂ ਤੋਂ ਫੀਸ ਲਈ ਜਾਂਦੀ ਹੈ। ਬੜੀ ਦੁੱਖ ਦੀ ਗੱਲ ਹੈ। ਗੱਲ ਇਹ ਹੈ ਕਿ ਅਜਿਹੇ ਕਰੋੜਾਂ ਅਰਬਾਂ ਕੋਹੇ ਨੂਰ ਗੁਰੂ ਅੱਗੇ ਮਿੱਟੀ ਨੇ, ਪਰ ਗੱਲ ਇਹ ਹੈ ਵੀ ਸਾਡਾ ਹੈ ਤੇ ਸਾਡੇ ਤੇ ਉਹ ਲੋਕ ਕਬਜ਼ਾ ਕਰਕੇ ਬੈਠੇ ਨੇ। ਮੈਂ ਤਾਂ ਕਰਕੇ ਬੇਨਤੀ ਸਾਂਝੀ ਕੀਤੀ ਪਿਆਰਿਓ ਕਿ ਇਹੋ ਜਿਹੀਆਂ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਚਾਹੇ ਕੁਝ ਵੀ ਹੋਵੇ ਪਿਆਰਿਓ, ਇਹ ਸਭ ਕੁਝ ਗੁਰੂ ਅੱਗੇ ਮਿੱਟੀ ਹੈ। ਪਰ ਜੇ ਭਾਵਨਾ ਬਣ ਜਾਏ ਤੇ ਪਿਆਰਿਓ, ਫਿਰ ਉਸ ਭਾਵਨਾ ਅੱਗੇ ਝੁਕਣਾ ਪੈਂਦਾ ਹੈ। ਪਿਆਰਿਓ, ਗੁਰੂ ਨੂੰ ਵੀ ਉਸ ਭਾਵਨਾ ਦੀ ਫਿਰ ਕਦਰ ਕਰਨੀ ਪੈਂਦੀ ਹੈ। ਦਰਬਾਰ ਸਾਹਿਬ ਇੱਕ ਮੈਂ ਵੀਡੀਓ ਵੇਖੀ ਸੀ ਤੇ ਉਸ ਵੀਡੀਓ ਦੇ ਵਿੱਚ ਇੱਕ ਬਹੁਤ ਵੱਡਾ ਲੈਂਪ, ਸ਼ਾਨਦਾਰ ਲੈਂਪ, ਜਿਸ ਦੀ ਸਿਉਨੇ ਦੇ ਨਾਲ ਸਾਰੀ ਜਿਹੜੀ ਹੈ ਵਰਕਿੰਗ ਹੋਈ ਤੇ ਸਿਉਨੇ ਦਾ ਹੀ ਉਹ ਤਿਆਰ ਕੀਤਾ ਗਿਆ ਤੇ ਉਸ ਦਾ ਜਿਹੜਾ ਬਿਲਕੁਲ ਦਾਮ ਸੀ, ਜੋ ਉਹਨੂੰ ਤਿਆਰ ਕਰਨ ਦੇ ਵਿੱਚ ਖਰਚਾ ਆਇਆ, ਉਹ 31 ਕਰੋੜ ਰੁਪਈਆ ਖਰਚਾ ਆਇਆ। 31 ਕਰੋੜ ਦਾ ਲੈਂਪ ਜਿਹੜਾ ਹੈ ਤਿਆਰ ਕਰਕੇ ਇੱਕ ਸ਼ਖਸ ਨੇ ਆਪਣੀ ਪੂਰੀ ਜ਼ਿੰਦਗੀ ਦੀ ਜਿਹੜੀ ਪੂੰਜੀ ਸੀ ਉਹ ਲੈਂਪ ਦੇ ਉੱਤੇ ਲਾ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟਾ ਕਰ ਦਿੱਤਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਿਆ ਕੇ ਅਰਪਿਤ ਕਰ ਦਿੱਤਾ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਕਿ ਗੁਰੂ ਅੱਗੇ ਜਿਹੜੀ ਭਾਵਨਾ ਹੈ ਉਹ ਸਿੱਖ ਦੀ, ਤਾਂ ਉਹਦੀ ਕਦਰ ਕਰਨੀ ਤਾਂ ਬਣਦੀ ਹੀ ਹੈ, ਉਹਦੀ ਕਦਰ ਕਰਨੀ ਬਣਦੀ ਹੈ। ਪਿਆਰਿਓ, ਉਹ ਸਿੱਖ ਨੇ ਜੋ ਭਾਵਨਾ ਪ੍ਰਗਟਾਈ, ਜਿਹੜੀ ਸਿੱਖ ਨੇ ਭਾਵਨਾ ਪ੍ਰਗਟ ਕੀਤੀ, ਸਾਧ ਸੰਗਤ, ਉਹ ਭਾਵਨਾ ਬਹੁਤ ਵੱਡੀ ਭਾਵਨਾ ਸੀ। ਗੁਰਮੁਖ ਪਿਆਰਿਓ, ਉਹ ਬਹੁਤ ਵੱਡੀ ਭਾਵਨਾ ਸੀ। ਪਿਆਰਿਓ, ਇਹ ਬੇਨਤੀ ਉਹਨਾਂ ਲਈ ਹੈ ਜਿਹੜੇ ਲੋਕ ਕਹਿੰਦੇ ਨੇ ਵੀ ਇਹੋ ਜਿਹੀ ਭਾਵਨਾ ਦਾ ਕੀ ਕਰੀਏ ਜੀ, 31 ਕਰੋੜ ਰੁਪਈਆ ਲਾਤਾ। ਇੱਕ ਕਹਿੰਦਾ ਹੈ ਵੀ ਸਰਕਾਰ ਨੂੰ ਦਿੰਦੇ ਜੀ, ਸਰਕਾਰ ਉਹ ਪੈਸੇ ਨੂੰ ਗਰੀਬਾਂ ਦੇ ਲਈ ਵਰਤਦੀ। ਇੱਕ ਬੇਨਤੀ ਕਰਾਂ ਵੀ ਸਰਕਾਰ ਨੇ ਪਹਿਲਾਂ ਗਰੀਬਾਂ ਲਈ ਕਿੰਨਾ ਕੁ ਵਰਤ ਦਿੱਤਾ? ਹਾਲੇ ਤੱਕ ਕਰੋਨਾ ਕਾਲ ਦੇ ਜਿਹੜੇ ਮਰੇ ਹੋਏ ਲੋਕ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਹਾਰਾ ਨਹੀਂ ਦਿੱਤਾ ਸਰਕਾਰਾਂ ਨੇ। ਪਿਆਰਿਓ, ਕਈਆਂ ਨੂੰ ਰਾਸ਼ਨ ਨਹੀਂ ਮਿਲਿਆ, ਭੁੱਖੇ ਮਰ ਗਏ। ਤੇ ਕਈ ਲੋਕਾਂ ਜਿਨ੍ਹਾਂ ਨੇ ਚੌੜੇ ਹੋ ਕੇ ਸਰਕਾਰਾਂ ਨੂੰ ਪੈਸੇ ਦਿੱਤੇ ਸੀ ਨਾ ਵੀ ਰਿਲੀਫ ਫੰਡ ਦੇ ਵਿੱਚ ਪੈਸੇ ਪਾ ਦਿਓ, ਉਹਦਾ ਕੋਈ ਫਾਇਦਾ ਨਿਕਲਿਆ? ਮੈਨੂੰ ਇੱਕ ਵੀ ਬੰਦਾ ਆ ਕੇ ਕਹਿ ਦੇ ਵੀ ਸਾਡੇ ਪੈਸੇ ਦਾ ਫਾਇਦਾ ਨਿਕਲਿਆ, ਸਾਡੇ ਬੰਦੇ ਜਿਹੜਾ ਸਾਡੇ ਬੰਦੇ ਨੇ ਪੈਸਾ ਦਿੱਤਾ ਸੀ ਸਰਕਾਰ ਨੂੰ, ਉਹਦਾ ਜੀ ਕਿਸੇ ਨੂੰ ਗਰੀਬ ਨੂੰ ਅਸੀਂ ਭੋਜਨ ਦੇ ਦਿੱਤਾ ਜਾਂ ਸਰਕਾਰ ਨੇ ਇਹ ਕਰ ਕੀ ਮਿਲਿਆ? ਮਿਲਿਆ ਕੁਛ? ਕੁਛ ਨਹੀਂ ਮਿਲਿਆ। ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਸਰਕਾਰਾਂ ਦੀ ਤਰਫਦਾਰੀ ਕਰਦੇ ਨੇ, ਸਰਕਾਰਾਂ ਦੇ ਪਿੱਠੂ ਬਣੇ ਹੋਏ ਨੇ ਵੀ 31 ਕਰੋੜ ਜੀ, ਗੁਰੂ ਅੱਗੇ ਜਿਹੜਾ ਇਹ ਸਭ ਕੁਝ ਭਾਵੇਂ ਮਿੱਟੀ ਹੈ, ਪਰ ਉਹਦੀ ਭਾਵਨਾ ਸੀ, ਉਹਨੇ ਦਰਬਾਰ ਸਾਹਿਬ ਦੇਤਾ ਉਹ ਲੈਂਪ ਬਣਾ ਕੇ 31 ਕਰੋੜ ਦਾ। ਇਹ ਕਹਿੰਦੇ ਜੀ 31 ਕਰੋੜ ਸਰਕਾਰ ਨੂੰ ਦਿੰਦੇ ਜੀ, ਇਹਦੇ ਨਾਲ ਹੋਰ ਵਿਕਾਸ ਹੋਣਾ ਸੀ। ਮੈਂ ਕਹਿੰਦਾ ਵੀ ਸਰਕਾਰ ਕੋਲੇ ਅੱਗੇ ਪੈਸਾ ਥੋੜ੍ਹਾ ਹੈ। ਸਰਕਾਰ 16-16 ਲੱਖ ਦੇ ਭੋਜਨ ਖਾਂਦੀ ਹੈ, ਸਰਕਾਰ ਮਹਿੰਗੀਆਂ ਰਿਹਾਇਸ਼ਾਂ ਤੇ ਪੈਸਾ ਖਰਚਦੀ ਹੈ, ਸਰਕਾਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਚਲਾ ਰਹੀ ਹੈ, ਸਰਕਾਰ ਆਪਣੇ ਨਿੱਜੀ ਖਰਚੇ ਵੀ ਜਿਹੜੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਪੇ ਕਰ ਰਹੀ ਹੈ, ਤੇ ਸਰਕਾਰ ਕੋਲੇ ਘਾਟਾ ਕਿਸੇ ਚੀਜ਼ ਦਾ? ਜੇ ਮਨਸ਼ਾ ਹੈ ਵੀ ਲੋਕਾਂ ਲਈ ਕੰਮ ਕਰਨਾ ਤੇ ਖੁੱਲ੍ਹੇ ਦਿਲ ਨਾਲ ਕਰੇ, ਤੇ ਇਹ ਜਿਹੜਾ ਪੈਸਾ ਹੈ ਇਹਨੂੰ ਇਲੈਕਸ਼ਨਾਂ ਦੇ ਵਿੱਚ ਖਰਾਬ ਕਰਨਾ ਸੀ, ਆਪਣੇ ਨਿੱਜੀ ਸਵਾਰਥਾਂ ਦੇ ਲਈ ਖਰਾਬ ਕਰਨਾ ਸੀ ਲੋਕਾਂ ਨੇ। ਇਸ ਕਰਕੇ ਜਿਹੜਾ ਇਹ ਪੈਸਾ ਉੱਥੇ ਨਹੀਂ ਗਿਆ ਤਾਂ ਚੰਗਾ ਹੀ ਹੋਇਆ। ਤੇ ਮੈਂ ਤਾਂ ਕਰਕੇ ਇੱਥੇ ਗੱਲ ਨਹੀਂ ਕਰ ਰਿਹਾ ਕਿ ਜਿਹੜਾ ਜਨਤਾ ਲਈ ਇਹ ਪੈਸਾ ਖਰਚ ਹੋਵੇ, ਸਹੀ ਹੱਥਾਂ ਵਿੱਚ ਜਾਣ ਦੀ ਗੱਲ ਹੁੰਦੀ ਹੈ। ਹੁਣ ਕਈ ਕਹਿੰਦੇ ਜੀ 31 ਕਰੋੜ ਦਾ ਲੈਂਪ ਉੱਥੇ ਦੇ ਦਿੱਤਾ ਜੀ, ਉੱਥੇ ਕਿਹੜਾ ਉਹ ਸਹੀ ਹੱਥਾਂ 'ਚ ਗਿਆ, ਜੇ ਗਿਆ ਉਹ ਗਿਆ। ਮੈਂ ਕਹਿੰਦਾ ਸਹੀ ਹੱਥਾਂ ਦੇ ਵਿੱਚ ਜਾਵੇ ਨਾ ਜਾਵੇ, ਪਰ ਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ। ਜਿਹੜਾ 31 ਕਰੋੜ ਦਾ ਲੈਂਪ ਹਜਮ ਕਰੂ ਤੇ ਗੁਰੂ ਸਾਹਿਬ ਉਹ ਤੋਂ ਕਿੰਨੇ ਫਿਰ ਲੈਣਗੇ? ਉਹ ਤੋਂ 62 ਕਰੋੜ ਰੁਪਈਆ ਕਰਾਉਣਗੇ। ਯਾਦ ਰੱਖੋ ਤੁਸੀਂ, 31 ਕਰੋੜ ਨਾ ਦੇਖੋ, 31 ਕਰੋੜ ਜਦੋਂ ਨਿਕਲੂਗਾ ਉਹ ਵੇਖੋ ਫਿਰ ਕਿਵੇਂ ਨਿਕਲੂ, ਚਾਹੇ ਜਿਹੜਾ ਮਰਜ਼ੀ ਖਾ ਲੇ, ਜਿਹੜਾ ਮਰਜ਼ੀ ਲੈ ਲੇ। ਮੈਂ ਤਾਂ ਕਰਕੇ ਸਪਸ਼ਟ ਜਿਹੀਆਂ ਬੇਨਤੀਆਂ ਕਰ ਰਿਹਾ। ਕਈ ਲੋਕਾਂ ਨੂੰ ਕਾਫੀ ਬੁਰਾ ਲੱਗਿਆ। ਕਈ ਲੋਕ ਕਹਿੰਦੇ ਜੀ 31 ਕਰੋੜ ਦਾ ਲੈਂਪ ਬਣਾਉਣ ਦੀ ਕੀ ਲੋੜ ਸੀ ਜੀ, ਇੱਕ ਅੱਧੇ ਕਰੋੜ ਦਾ ਬਣ ਸਕਦਾ ਸੀ, ਬਾਕੀ ਪੈਸਾ ਗਰੀਬਾਂ ਨੂੰ ਦੇ ਦਿੰਦੇ। ਜੇ ਮੈਂ ਹੱਕ 'ਚ ਹਾਂ ਵੀ ਹੁੰਦਾ, ਪਰ ਉਹਦੀ ਭਾਵਨਾ ਸੀ, ਜਿਹੋ ਜਿਹੀ ਉਹਦੀ ਭਾਵਨਾ ਸੀ ਉਹਨੇ ਦੇ ਦਿੱਤਾ। ਪਿਆਰਿਓ, ਹੋ ਸਕਦਾ ਉਹ ਬੰਦਾ 31 ਕਰੋੜ ਦਾ ਲੈਂਪ ਬਣਾ ਕੇ ਦਰਬਾਰ ਸਾਹਿਬ ਭੇਟਾ ਕਰ ਗਿਆ ਗੁਰੂ ਅੱਗੇ, ਤੇ ਹੋ ਸਕਦਾ ਗਰੀਬਾਂ ਲਈ ਪਤਾ ਨਹੀਂ ਕਿੰਨਾ ਕੁਝ ਕਰਦਾ ਹੋਵੇ ਜਾਂ ਕਿੰਨਾ ਕੁਝ ਕਰ ਰਿਹਾ ਹੋਵੇ, ਕਿੰਨਾ ਕੁਝ ਉਹਨੇ ਕਰਨਾ ਹੋਵੇ। ਸਾਨੂੰ ਇਸ ਗੱਲ ਦਾ ਗਿਆਨ ਹੈ?
ਸਾਧ ਸੰਗਤ, ਅਸੀਂ ਇੱਕ ਗੱਲ ਦੇਖ ਲੈਂਦੇ ਵੀ ਇੰਨੀ ਮਹਿੰਗੀ ਚੀਜ਼, ਇੰਨੀ ਮਹਿੰਗੀ, ਗੁਰੂ ਅੱਗੇ ਇਹ ਮਹਿੰਗੀਆਂ ਚੀਜ਼ਾਂ ਪਿਆਰਿਓ ਬਿਲਕੁਲ ਮਿੱਟੀ ਨੇ। ਤੇ ਯਾਦ ਰੱਖਿਓ ਵੀ ਜਿਸ ਦੀ ਭਾਵਨਾ ਸੀ ਉਹਨੇ ਭੇਟਾ ਕਰ ਦਿੱਤੀ, ਗੱਲ ਨਿਬੜੀ। ਤੇ ਇਹ ਜਿਹੜੀਆਂ ਨਾਯਾਬ ਚੀਜ਼ਾਂ ਨੇ ਇਹ ਗੁਰੂ ਵਾਸਤੇ ਨੇ ਪਿਆਰਿਓ। ਤੇ ਉਸ ਬੰਦੇ ਨੇ ਆਪਣੀ ਭਾਵਨਾ ਵਿਖਾਈ ਤੇ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਟਰੋਲ ਨਾ ਕਰੀਏ। ਉਹਨੇ ਜਮ੍ਹਾਂ ਪੂੰਜੀ ਕੀਤੀ, ਜਿਵੇਂ ਮਰਜ਼ੀ ਕੀਤੀ, ਜਿਸ ਤਰ੍ਹਾਂ ਮਰਜ਼ੀ ਉਹਨੇ ਸਾਰਾ ਕੁਝ ਕੀਤਾ ਪਿਆਰਿਓ, ਉਹਨੇ ਆਪਣੀ ਭਾਵਨਾ ਜਿਹੜੀ ਹੈ ਕੀਤੀ। ਮਹਾ ਭੇਟਾ ਆਪਾਂ ਨੂੰ ਕਹਿ ਸਕਦੇ ਹਾਂ। ਭੇਟਾ ਦੀ ਕੋਈ ਕੀਮਤ ਨਹੀਂ ਹੁੰਦੀ। ਭੇਟਾ ਜਿਹੜੀ ਹੈ ਉਹ 1 ਰੁਪਏ ਦੀ ਵੀ ਹੋ ਸਕਦੀ ਹੈ, ਬਿਨਾਂ ਪੈਸਿਆਂ ਦੀ ਵੀ ਹੋ ਸਕਦੀ ਹੈ, ਪੈਸਿਆਂ ਦੀ ਨਾਲ ਵੀ ਹੋ ਸਕਦੀ ਹੈ, ਵਸਤੂ ਦੀ ਵੀ ਹੋ ਸਕਦੀ ਹੈ, ਕਰੋੜਾਂ ਰੁਪਏ ਦੀ ਵਸਤੂ ਦੀ ਵੀ ਹੋ ਸਕਦੀ ਹੈ। ਭੇਟਾ ਕਿਸੇ ਵੀ ਚੀਜ਼ 'ਚ ਹੋ ਸਕਦੀ ਹੈ। ਉਹ ਬਣਾ ਕੇ ਉਸ ਬੰਦੇ ਨੇ ਭੇਟਾ ਕੀਤਾ ਗੁਰੂ ਨੂੰ। ਸਾਡੇ ਕਈ ਲੋਕ ਨੇ ਦਾਨ ਕੀਤਾ, ਗੁਰੂ ਸਾਹਿਬ ਕੋਈ ਮੰਗਦੇ ਥੋੜ੍ਹੀ ਨੇ ਦਾਨ। ਦਾਨ ਸ਼ਬਦ ਅਸੀਂ ਕਿਉਂ ਵਰਤਦੇ ਹਾਂ ਜੀ? ਦਾਨ ਆਪ ਤੋਂ ਛੋਟੇ ਨੂੰ ਦੇਈਦਾ, ਭੇਟਾ ਆਪ ਤੋਂ ਬੜੇ ਨੂੰ ਦੇਈਦੀ ਹੈ। ਇੱਥੇ ਭੇਟਾ ਸ਼ਬਦ ਵਰਤਦੀ ਹੈ ਵੀ ਉਹ ਜਿਹੜਾ ਲੈਂਪ ਹੈ ਉਹ ਬਣਾ ਕੇ ਭੇਟਾ ਕੀਤਾ ਗਿਆ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ। ਪਿਆਰਿਓ, ਦਾਨ ਸ਼ਬਦ ਨਹੀਂ, ਭੇਟਾ ਸ਼ਬਦ ਆਪਾਂ ਇੱਥੇ ਵਰਤ ਦਈਏ। ਸਾਧ ਸੰਗਤ, ਗੁਰੂ ਕੀ ਹੈ? ਦੇਂਦਾ ਦੇ ਲੈਂਦੇ ਥੱਕ ਪਾਹੇ। ਜਿਹੜਾ ਗੁਰੂ ਦਾਤਾ ਦਿੰਦਾ ਨਹੀਂ ਥੱਕਦਾ, ਅਸੀਂ ਲੈਂਦੇ ਥੱਕ ਜਾਵਾਂਗੇ। ਜੇ ਉਹਦੇ ਵਿੱਚੋਂ ਥੋੜ੍ਹਾ ਜਿਹਾ ਤਿਆਰ ਕਰਕੇ ਉਹਨੇ ਗੁਰੂ ਦਾਤਾ ਦੇਣ ਵਾਲੇ ਨੂੰ ਥੋੜ੍ਹਾ ਜਿਹਾ ਆਪਣੀ ਕਿਰਤ ਕਮਾਈ ਵਿੱਚੋਂ ਦੇ ਦਿੱਤਾ, ਭੇਟਾ ਕਰ ਦਿੱਤੀ ਚੀਜ਼, ਤੇ ਪਿਆਰਿਓ ਇਹ ਚੀਜ਼ ਸਾਨੂੰ ਕਿਉਂ ਚੁੱਭ ਰਹੀ ਹੈ? ਹੋ ਸਕਦਾ ਪਤਾ ਨਹੀਂ ਪਾਤਸ਼ਾਹ ਨੇ ਉਹਨੂੰ ਕਿੰਨਾ ਕੁਝ ਦਿੱਤਾ ਵਿਆ ਹੋਣਾ। ਸਾਧ ਸੰਗਤ, ਇਸ ਗੱਲ ਦਾ ਗੌਰ ਕਰੀਏ, ਚਿੰਤਨ ਕਰੀਏ, ਸਤਿਗੁਰੂ ਜੀ ਕਿਰਪਾ ਕਰਨ। ਸੋ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੀਏ ਤੇ ਅਸੀਂ ਆਪ ਆਪਣੇ ਲਈ ਮੰਗੀਏ, ਕਹੀਏ ਸਤਿਗੁਰੂ ਸਾਨੂੰ ਇਹੋ ਜਿਹਾ ਬਣਾਓ ਕਿ ਅਸੀਂ ਮਹਾ ਭੇਟਾ ਆਪ ਜੀ ਦੇ ਦਰਬਾਰ ਤੇ ਆਪ ਜੀ ਨੂੰ ਭੇਟਾ ਕਰ ਸਕੀਏ। ਸਤਿਗੁਰੂ ਇਹੋ ਜਿਹਾ ਸਾਨੂੰ ਬਣਾਓ, ਇਹੋ ਜਿਹੀਆਂ ਕਿਰਤ ਕਮਾਈਆਂ ਦੇ ਵਿੱਚ ਬਰਕਤਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।